ਇਸ ਦਾ ਨਾਮ ਹੈਗਾ ਵਾ ਜੀਵਨ ਜੋਤ ਸਿੰਘ ਚਾਹਲ। ਇਹ ਮਾਨਸਾ ਦਾ ਰਹਿਣ ਵਾਲਾ ਤੇ ਆ ਮੇਰੇ ਕੋਲ ਜਿਹੜਾ ਅਹ, ਸਿੱਧੂ ਮ- ਮੂਸੇਵਾਲੇ ਦਾ ਕਤਲ ਦਾ ਚਲਾਨ ਦੀ ਕਾਪੀ ਹੈ।
ਪੰਜਾਬੀ ਦੀ ਇੱਕ ਕਹਾਵਤ ਤੋਂ ਮੁਤੱਲਕ ਰੱਖਦਾ ਆ ਕਿ ਕਿਸੇ ਤੇ ਉਂਗਲ ਚੱਕਣ ਤੋਂ ਪਹਿਲਾਂ ਆਪਣੀ ਪੀੜ੍ਹੀ ਹੇਠ ਸੂਟਾ ਫੇਰ ਲੈਣਾ ਚਾਹੀਦਾ ਆ। ਤਾਂ ਸੁਖਪਾਲ ਖਹਿਰਾ ਨੂੰ ਮੇਰਾ ਇੱਕ ਸਵਾਲ ਆ ਕਿ ਇਸ ਫੋਟੋ ਬਾਰੇ ਉਹਨਾਂ ਦਾ ਕੀ ਵਿਚਾਰ ਆ? ਕਿੱਦਾਂ ਹੋ ਸਕਦਾ ਕਿ ਸੁਖਪਾਲ ਖਹਿਰਾ ਦਾ ਪਰਿਵਾਰ ਜਿਹੜਾ ਕੋਈ ਵੀ ਚੋਣਾਂ ਜਿਹੜੀਆਂ ਆ, ਉਹ ਕਿਸੇ ਜਵਾਨ ਧੀ ਪੁੱਤ ਦੀ ਲਾਸ਼ ਤੇ ਰੋਟੀ ਸੇਕੇ ਬਿਨਾਂ ਜਿਹੜਾ ਆ ਉਹ ਕਿੱਦਾਂ ਲੜ ਸਕਦਾ? ਕਿ ਜਿਹੜੇ ਪਿਛਲੇ ਦੋ ਫੋਟੋਆਂ ਆ, ਇਹ ਤੁਹਾਡੀ ਹੀ ਸਰਕਾਰ ਦੌਰਾਨ ਇਹਨਾਂ ਦੀ ਮੌਤ ਹੋਈ, ਇਹਨਾਂ ਨੂੰ ਤੁਸੀਂ ਕੀ ਇਨਸਾਫ ਦਿੱਤਾ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਐਡਵੋਕੇਟ ਹਰਸਿਮਰਨ ਘੁੰਮਣ। ਸੁਖਪਾਲ ਖਹਿਰਾ ਸੰਗਰੂਰ ਵਿਖੇ ਵੋਟਾਂ ਮੰਗ ਰਹੇ ਨੇ। ਉਹਨਾਂ ਤੋਂ ਮੇਰੇ ਦੋ ਸਵਾਲ ਆ ਕਿ ਪਿਛਲੀ ਦਿਨੀਂ ਮੈਂ ਉਹਨਾਂ ਦੀ ਇੱਕ ਪ੍ਰੈਸ ਕਾਨਫਰੰਸ ਦੇਖ ਰਿਹਾ ਸੀਗਾ ਮੀਤ ਹੇਅਰ ਦੇ ਖਿਲਾਫ, ਕਿ ਇੱਕ ਚਲਾਨ ਦੀ ਕਾਪੀ ਦਿਖਾ ਰਹੇ ਸੀ, ਇੱਕ ਵੀਡੀਓ ਦਿਖਾ ਰਹੇ ਸੀ ਕਿ ਉਹਨਾਂ ਦੇ ਵਿਆਹ ਤੇ ਕੋਈ ਇੱਕ ਸ਼ਖਸ ਆਉਂਦਾ, ਤੀਸਰਾ ਬੰਦਾ, ਜਿਹਦਾ ਚਲਾਨ 'ਚ ਨਾਮ ਆ ਸਿੱਧੂ ਮੂਸੇਵਾਲੇ ਦੇ ਕਤਲ ਕੇਸ ਦੇ ਵਿੱਚ। ਤਾਂ ਮੇਰਾ ਪੰਜਾਬੀ ਦੀ ਇੱਕ ਕਹਾਵਤ ਤੋਂ ਮੁਤੱਲਕ ਰੱਖਦਾ ਆ ਕਿ ਕਿਸੇ ਤੇ ਉਂਗਲ ਚੱਕਣ ਤੋਂ ਪਹਿਲਾਂ ਆਪਣੀ ਪੀੜ੍ਹੀ ਹੇਠ ਸੂਟਾ ਫੇਰ ਲੈਣਾ ਚਾਹੀਦਾ ਆ। ਤਾਂ ਸੁਖਪਾਲ ਖਹਿਰਾ ਨੂੰ ਮੇਰਾ ਇੱਕ ਸਵਾਲ ਆ ਕਿ ਇਸ ਫੋਟੋ ਬਾਰੇ ਉਹਨਾਂ ਦਾ ਕੀ ਵਿਚਾਰ ਆ ਕਿ ਇਹ ਫੋਟੋ ਜਿਹਦੇ ਵਿੱਚ ਗੁਰਦੇਵ ਸਿੰਘ ਦੇਬੀ, ਜਿਹਨੂੰ ਨਸ਼ੇ ਦੇ ਕੇਸ ਦੇ ਵਿੱਚ ਲੱਖਾਂ ਹਜ਼ਾਰਾਂ ਮਾਵਾਂ ਦੀ ਜਿਹੜੇ ਪੁੱਤ ਜਿਹੜੇ ਆ ਨਸ਼ੇ ਦੀ ਭੇਟ ਚਾੜ੍ਹ ਦਿੱਤੇ, ਉਹਦੇ ਨਾਲ ਸੀਟ ਸ਼ੇਅਰ ਕਰ ਰਹੇ ਇਹ ਤੇ ਇਹਨਾਂ ਦਾ ਬੇਟਾ, ਇਹਦੇ ਬਾਰੇ ਉਹਨਾਂ ਦਾ ਕੀ ਸਵਾ ਜਵਾਬ ਆ? ਤੇ ਇਹਦੇ ਬਾਰੇ ਕੀ ਜਵਾਬ ਆ ਕਿ ਜਿਹਦੇ ਵਿੱਚ ਉਹਦੇ ਤੀਸਰੇ ਬੰਦੇ ਤੇ ਚਲਾਨ ਦੇ ਵਿੱਚ ਨਾਮ ਸੀ, ਤਾਂ ਇਹਨਾਂ ਦਾ ਇਸ ਚਲਾਨ ਦੇ ਵਿੱਚ ਸਿੱਧਾ ਸਿੱਧਾ ਨਾਮ ਹੈ ਨਸ਼ੇ ਦੇ ਕੇਸ ਦੇ ਵਿੱਚ, ਇਹਦੇ ਉੱਤੇ ਪੰਜਾਬ ਨੂੰ ਜਵਾਬ ਕਿਉਂ ਨਹੀਂ ਦਿੰਦੇ? ਕਿਉਂ ਫਾਜ਼ਿਲਕਾ ਦੀ ਕੋਰਟ ਦੇ ਵਿੱਚ, ਕਿਉਂ ਈਡੀ ਦੇ ਕੋਰਟ ਦੇ ਵਿੱਚ ਇਹ ਜਿਹੜਾ ਕੇਸ ਇਹਨੂੰ ਚੱਲਣ ਕਿਉਂ ਨਹੀਂ ਦੇਣਾ ਚਾਹੁੰਦੇ? ਜੇ ਇਹ ਸੱਚੇ ਆ ਤਾਂ ਕੇਸ ਲੜ ਕੇ ਬਰੀ ਹੋ ਕੇ ਆਉਣ, ਨਾ ਕਿ ਇਧਰੋਂ ਉਧਰੋਂ ਰਾਹ ਲੱਭਣ ਕਿ ਕੇਸ ਡੱਕ ਦਿੱਤਾ ਜਾਵੇ। ਦੂਸਰਾ ਸਵਾਲ ਇਹਨਾਂ ਤੋਂ ਇਹ ਸੀਗਾ ਕਿ ਮੈਂ ਬੜੇ ਦਿਨਾਂ ਦਾ ਇਹ ਸੋਚਦਾ ਸੀ ਕਿ ਇਹ ਕਿੱਦਾਂ ਹੋ ਸਕਦਾ ਕਿ ਸੁਖਪਾਲ ਖਹਿਰਾ ਦਾ ਪਰਿਵਾਰ ਜਿਹੜਾ ਕੋਈ ਵੀ ਚੋਣਾਂ ਜਿਹੜੀਆਂ ਆ, ਉਹ ਕਿਸੇ ਜਵਾਨ ਧੀ ਪੁੱਤ ਦੀ ਲਾਸ਼ ਤੇ ਰੋਟੀ ਸੇਕੇ ਬਿਨਾਂ ਜਿਹੜਾ ਆ ਉਹ ਕਿੱਦਾਂ ਲੜ ਸਕਦਾ? ਤਾਂ ਉਹ ਅੱਜ ਉਹ ਵੀ ਦਿਨ ਆ ਗਿਆ। ਅੱਜ ਆ ਟਵੀਟ ਇਹਨਾਂ ਦੀ ਮੈਂ ਦੇਖਦਾ ਸੀ ਕਿ ਆ ਟਵੀਟ ਦੇ ਵਿੱਚ ਇਹਨਾਂ ਨੇ ਸਿੱਧੂ ਮੂਸੇਵਾਲਾ, ਦੀਪ ਸਿੱਧੂ ਤੇ ਸੰਦੀਪ ਨੰਗਲ ਅੰਬੀਆਂ ਦੀ ਇਹ ਫੋਟੋ ਸ਼ੇਅਰ ਕਰਕੇ ਕਹਿੰਦੇ ਕਿ ਮੈਂ ਇਹਨਾਂ ਦਾ ਇਨਸਾਫ ਲੈਣਾ। ਤਾਂ ਇਹਨਾਂ ਤੋਂ ਇੱਕ ਸਵਾਲ ਆ ਕਿ ਜਿਹੜੇ ਪਿਛਲੇ ਦੋ ਫੋਟੋਆਂ ਆ, ਇਹ ਤੁਹਾਡੀ ਹੀ ਸਰਕਾਰ ਦੌਰਾਨ ਇਹਨਾਂ ਦੀ ਮੌਤ ਹੋਈ, ਇਹਨਾਂ ਨੂੰ ਤੁਸੀਂ ਕੀ ਇਨਸਾਫ ਦਿੱਤਾ? ਤੇ ਇਹਨਾਂ ਬਾਰੇ ਇਹਨਾਂ ਦਾ ਕੀ ਵਿਚਾਰ ਆ ਕਿ ਜਿਹੜੇ ਆ ਪੁੱਤ ਜਿਹੜੇ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਇਹਨਾਂ ਦੇ ਪਿਓ ਦੀ ਕੀਤੀ ਦੇ ਭੇਟ ਚੜ੍ਹ ਗਏ, ਇਸ ਗੱਲ ਦਾ ਜਿਹੜਾ ਆ ਇਹ ਮੁੱਦਾ ਕਿੱਦਣ ਚੱਕਣਗੇ ਸੁਖਪਾਲ ਖਹਿਰਾ ਉਸੇ ਪਾਰਟੀ ਕੋ ਜਿਸ ਪਾਰਟੀ ਦੇ ਨੁਮਾਇੰਦੇ ਬਣ ਕੇ ਅੱਜ ਵੋਟਾਂ ਮੰਗ ਰਹੇ?